ਸਾਰੇ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਮੂਹ মিডিਆ ਭਾਈਚਾਰੇ ਨੂੰ ਤੁਸੀਂ ਸਾਰੇ ਮੇਰੇ ਭੈਣ ਭਰਾਜ ਇਕੱਠੇ ਹੋਏ ਆ ਔਰ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਕਿ ਤੁਹਾਡਾ ਅੱਜ ਦਾ ਜਿਹੜਾ ਦਿਨ ਸੀ ਜਿਹੜਾ ਤੁਸੀਂ ਪਰਿਵਾਰ ਚ ਲਾਉਣਾ ਸੀ ਪਿਛਲੇ 2-3 ਘੰਟੇ ਤੋਂ ਤੁਸੀਂ ਲਗਾਤਾਰ ਇੰਤਜ਼ਾਰ ਕਰ ਰਹੇ ਇਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਦਾ ਕਰਦਾ ਔਰ ਮੇਰੇ ਨਾਲ ਸਾਡੇ ਸੀਨੀਅਰ ਸਾਥੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਹੱਥ ਲੈ ਕੇ ਫੜਕੀ ਲੈ ਕੇ ਆਏ ਡਾਕਟਰ ਸੁਖਿੰਦਰ ਸੁਖੀ ਜੀ ਐਮਐਲਏ ਪਤਾ ਅੰਸਵਾ ਪੰਗਾ ਜਿਨ੍ਹਾਂ ਦੇ ਨਾਲ ਸਾਡਾ 25 ਸਾਲ ਤੋਂ ਪੁਰਾਣਾ ਰਿਸ਼ਤਾ ਆ 2001 ਦੇ ਵਿੱਚ ਜਦੋਂ ਇਹਨਾਂ ਦੇ ਪਿਤਾ ਜੀ ਚੌਧਰੀ ਰਾਮਕ੍ਰਿਸ਼ਨ ਜੀ ਚਨਾਉ ਲੜੇ ਸੀ ਨਵਾਂ ਸ਼ਹਿਰ ਤੋਂ ਅਸੀਂ ਇਹਨਾਂ ਦੇ ਨਾਲ ਕੈਂਪੇਨ ਕੀਤੀ ਸੀ ਮੇਰੇ ਨਾਲ ਸਾਥੀ ਬਹੁਜਨ ਸਮਾਜ ਪਾਰਟੀ ਦੇ ਇਹ ਵੀ ਸਾਬਕਾ ਪ੍ਰਧਾਨ ਰਹੇ ਆ ਮੌਜੂਦਾ ਸਟੇਟ ਦੇ ਜਨਰਲ ਸੈਕਟਰੀ ਸੀ ਸ਼੍ਰੀ ਗੁਰਲਾਲ ਸਹਿਲਾ ਜੀ ਜਿਨ੍ਹਾਂ ਨੇ ਦੋ ਵਾਰੀ ਚਨਾਉ ਲੜਿਆ ਗੜਸ਼ੰਕਰ ਔਰ ਚੱਬੇਆਲ ਤੋਂ 12 ਚ 20 ਸਾਰਾ ਜੀ ਔਰ ਤੀਸਰੇ ਮੇਰੇ ਨਾਲ ਅੱਜ ਸ਼ਾਮਲ ਹੋਏ ਮੌਜੂਦਾ ਜਨਰਲ ਸੈਕਟਰੀ ਸੀ ਜਿਸ ਦਿਨ ਪਿਛਲੇ ਘਰ ਨੇ ਮੇਰੇ ਤੇ ਗੱਲ 'ਚ ਹਾਰ ਪਾਇਆ ਸੀ ਨਮਾ ਸਰਮਾਨ ਮੈਨੂੰ ਦਿੱਤਾ ਸੀ ਉਦੋਂ ਨੇ ਮੇਰੇ ਨਾਲ ਹੀ ਅਸਤੀਫਾ ਦੇਗਾ ਸੀ ਕਹਿੰਦੇ ਵੀ ਮੈਂ ਵੀ ਅਸਤੀਫਾ ਦਿੱਤਾ ਵੀ ਇਹ ਫੈਸਲਾ ਡਾਕਟਰ ਡਾਕਟਰ ਜਸਪ੍ਰੀਤ ਜੀ ਜਿਨ੍ਹਾਂ ਦਾ ਆਪਣਾ ਬੀਜੇ ਹਸਪਤਾਲ ਹੈ ਔਰ ਪਾਇਲ ਦੇ ਵਿੱਚ ਹੈ ਪਾਇਲ ਵਿਧਾਨ ਸਭਾ ਤੋਂ 2022 ਦਾ ਜਿਹੜਾ ਸਾਡੇ ਹਿੱਸੇ 20 ਸੀਟਾਂ ਆਈਆਂ ਸੀ ਇਹਨਾਂ ਨੇ ਪਾਇਲ ਸਾਡੇ ਬਸਪਾ ਚ ਰੋਮਨੀ ਕੈਂਡੀਡਟ ਕੱਠ ਜੋੜ ਤੋਂ ਚੋਣ ਲੜਿਆ ਸੀ। ਔਰ ਸਾਡੇ ਸਾਥੀ ਮਾਜੋਗ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਕੁਲਵੰਤ ਪੰਡੋਰੀ ਜੀ ਜਿਹੜੇ ਐਸਸੀ ਬੈਂਕ ਦੇ ਪੰਜਾਬ ਦੇ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੇ ਔਰ ਸਾਡੇ ਬੜਾ ਚੌਰ ਤੋਂ ਵਿਧਾਇਕਾ ਐਮਐਲਏ ਬੀਬੀ ਸੰਤੋਸ਼ ਕਟਾਰੀਆ ਜੀ ਔਰ ਇਹਨਾਂ ਦੇ ਹਸਬੰਡ ਸ਼ੋਕ ਕਟਾਰੀਆ ਜੀ ਆਏ ਇਹਨਾਂ ਦਾ ਵੀ ਮੈਂ ਸ਼ੁਕਰੀਆ ਦਾ ਕਰਦਾ ਔਰ ਸਾਡੇ ਬਹੁਤ ਸੀਨੀਅਰ ਸਾਥੀ ਸਭ ਕਾਸ਼ੀਰਾਮ ਦੇ ਬੇਲੇ ਤੋਂ ਪਾਰਟੀ ਚ ਲੱਗੇ ਹੋਏ ਸੀ ਜਿੱਦਾਂ ਡਾਕਟਰ ਜਸਪ੍ਰੀਤ ਜੀ ਮੇਰੇ ਨਾਲ ਆਏ ਇੱਦਾਂ ਹੀ ਕਿਸੇ ਜ਼ਮਾਨੇ 'ਚ ਇਹ ਵੀ ਡਾਟ ਸੁਖੀ ਜੀ ਦੇ ਨਾਲ ਚੱਲ ਗਏ ਸੀ ਸਾਥੀ ਸੋਹਣ ਲੜ ਢੰਡਾ ਜੀ ਤਾਂ ਮੈਂ ਸਾਰੀ ਟੀਮ ਦਾ ਸ਼ੁਕਰੀਆ ਅਦਾ ਕਰਦਾ ਆਂ ਔਰ ਅੱਜ ਮੈਂ ਨਵਾਂ ਸਾਲ ਸੀ ਨਵੀਆਂ ਗੱਲਾਂ ਸੀ ਔਰ ਸਵੇਰੇ ਮੈਂ ਬਕਾਇਦਾ ਲਾਈਵ ਹੋ ਕੇ ਸਾਰੇ ਪੰਜਾਬ ਨੂੰ ਇਹ ਗੱਲ ਕੀਤੀ ਸੀ ਕਿ ਪਿਛਲੇ 2 ਮਹੀਨਿਆਂ ਤੋਂ ਜੋ ਪਾਰਟੀ ਨੇ ਮੇਰੀ ਮੇਰੀ ਪਿਛਲੀ ਪਾਰਟੀ ਨੇ ਫੈਸਲਾ ਕੀਤਾ ਸੀ ਮੈਂ ਉੱਤੇ ਚੁੱਪ ਸੀ ਬਿਲਕੁਲ ਮੈਂ ਕੁਝ ਨਹੀਂ ਸੀ ਬੋਲਿਆ ਹਾਲਾਂਕਿ ਮੀਡੀਆ ਵਾਲੇ ਸਾਰੇ ਸਾਥੀ ਭੈਣ ਭਾਈ ਮੈਨੂੰ ਫੋਨ ਕਰਦੇ ਰਹਿੰਦੇ ਸੀ ਗੜੀ ਸਾਹਿਬ ਬੋਲੋ ਮੈਂ ਕਹਿੰਦਾ ਸੀ ਨਹੀਂ 2 ਮਹੀਨੇ ਸਾਨੂੰ ਚੁੱਪ ਰਹਿ ਕੇ ਦੇਖਣਾ ਚਾਹੀਦਾ ਹੈ ਕਿ ਜਿਹੜੀ ਗਲਤੀ ਹੋਈ ਆ ਪਾਰਟੀ ਕੋਲੋਂ ਕਿ ਉਹ ਸੁਧਾਰਦੇ ਆ ਕੋਈ ਪੁੱਛ ਪੜਤਾਲ ਕਰਦੇ ਆ ਕਿ ਮੇਰਾ ਵੀ ਉਦਾਂ ਹੀ ਕਤਲ ਕਰ ਦਿੱਤਾ ਗਿਆ ਜਿੱਦਾਂ ਕਤਲ ਪਿਛਲੇ ਸਮਿਆਂ 'ਚ ਸਾਬਕਾ ਅੰਸ਼ੀ ਰਾਮ ਜੀ ਨਾਲ ਚੱਲੇ ਹੋਏ ਲੋਕਾਂ ਦਾ ਕਤਲ ਕੀਤਾ ਗਿਆ ਉਹ ਚਾਹੇ ਸਾਬਕਾ ਐਮਐਲਏ ਸ਼ਿਗਾਰਾ ਰਾਮ ਸੁੰਗੜਾ ਸੀ ਚਾਹੇ ਸਾਬਕਾ ਐਮਐਲਏ ਸਤਨਾਮ ਕੈਂਤ ਸੀ ਚਾਹੇ ਸਾਬਕਾ ਮੈਂਬਰ ਪਾਰਲੀਮੈਂਟ ਸ਼੍ਰੀ ਹਰਪ੍ਰਜਨ ਲਖਾ ਜੀ ਸੀ ਅੱਜ ਮੈਂ ਵੀ ਉਸੇ ਕਤਲ ਦਾ ਸ਼ਿਕਾਰ ਹੋਇਆ ਰਾਜਨੀਤਿਕ ਕਤਲ ਦਾ ਪਿਛਲੀ ਪਾਰਟੀ ਮੇਰੀ ਬਹੁਜਨ ਸਮਾਜ ਪਾਰਟੀ ਵੱਲੋਂ ਤੇ ਮੈਂ 2 ਮਹੀਨੇ ਇਸ ਕਰਕੇ ਚੁੱਪ ਰਿਆ ਕਿ ਮੈਨੂੰ ਕੋਈ ਆਉਂਦਾ ਹੈ ਕਵਰ ਚੋਂ ਕੱਟਣ ਤੇ ਇਸ ਕਵਰ ਚ ਮੈਨੂੰ ਸੜ ਦਿੱਤਾ ਆ ਜਿਸ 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 ਕਾਸ਼ੀਰਮ ਸਾਹਿਬ ਦੇ ਬਾਬਾ ਸਾਹਿਬ ਮੇੜਕਰ ਦੇ ਸੁਪਨੇ ਨੂੰ ਪੂਰਾ ਕਰਨ ਲਈ ਜਿਹੜਾ ਦਸ਼ਮੇਸ਼ ਪਿਤਾ ਦਾ ਸੁਪਨਾ ਸੀ ਇਹਨ ਗਰੀਬ ਸਿਖਰ ਕੋ ਦੂ ਪਾਚੋ ਉਸ ਗਰੀਬਾਂ ਦੀ ਲੜਾਈ ਜਿਹੜੀ ਸਾਬ ਕਾਂਸੀ ਰਾਮ ਜੀ ਨੇ ਸ਼ੁਰੂ ਕੀਤੀ ਸੀ ਉਸ ਲੜਾਈ ਨੂੰ ਮੰਜ਼ਲੇ ਮਕਸੂਦ ਤੇ ਪਹੁੰਚਾਣ ਲਈ ਮੈਂ ਆਪਣੀ ਜ਼ਿੰਦਗੀ ਦੇ 25 ਸਾਲ ਲਾਏ। ਔਰ 25 ਸਾਲ ਹੀ ਨਹੀਂ ਲਾਏ। ਮੈਂ ਸਰਕਾਰੀ ਨੌਕਰੀ 18 ਸਾਲ 5 ਮਹੀਨੇ ਦੀ त्यागी। ਬਿੰਦਰ ਜਾਈਂ ਵਿਦਆਊਟ ਪੈਨਸ਼ਨ। ਔਰ 2037 ਦੀ ਮੇਰੀ ਰਿਟਾਇਰਮੈਂਟ ਫੁੱਲ ਪੈਨਸ਼ਨ। ਕਿਉਂਕਿ ਮੇਰੀ 2001 ਦੀ 올ਡ ਪੈਨਸ਼ਨ ਸਕੀਮ ਦੇ ਵਿੱਚ ਕਿ ਮੇਰੀ ਹਰ ਚੀਜ਼ ਦਾ ਜਦੋਂ ਮੈਨੂੰ ਲੱਗਿਆ ਕਿ ਮੇਰੀ ਸਾਰੀ ਖੂ ਖਾਤੇ ਪੈਣ ਜਾ ਰਹੀ ਹੈ। ਜਿਹੜੀ ਲੜਾਈ ਜਿਹੜਾ ਸੁਪਨਾ ਬਾਬਾ ਸਭ ਮਿੜਕਰ ਔਰ ਸਭ ਕਾਂਸੀ ਰਾਮ ਜੀ ਨੇ ਲਿਆ ਉਹ ਸਾਰਾ ਹੀ ਸੁਪਨਾ ਮਲਿਆ ਮੇਟ ਪੰਜਾਬ ਦੀ ਧਰਤੀ ਤੇ ਕੀਤਾ ਜਾ ਰਿਹਾ ਤਾਂ ਮੈਂ ਇੱਕੋ ਹੀ 2 ਮਹੀਨੇ ਗੱਲ ਸੋਚੀ ਕਿ ਮੈਂ ਹਰ ਘਰ ਬਾਬਾ ਸਭ ਮਿੜਕਰ ਔਰ ਸਭ ਕਾਂਸੀ ਰਾਮ ਔਰ ਦਸ਼ਮੇਸ਼ ਪਿਤਾ ਦੀ ਉਹ ਲੜਾਈ ਕਿ ਇਹਨ ਗਰੀਬ ਸਿੱਖਰ ਕੋ ਦੂ ਪਾਇਸ਼ਾ ਹੀ ਲੈ ਕੇ ਜਾਣੀ ਆ ਮੈਂ ਉਹ ਕਿੱਦਾਂ ਲੈ ਕੇ ਜਾਵਾਂ ਮੈਂ ਰਸਤਾ ਲੱਭਦਾ ਸੀ ਰਸਤਾ ਸੋਚਦਾ ਸੀ ਤੇ ਸਾਨੂੰ ਜਿਹੜਾ ਆਸ਼ੀਰਵਾਦ ਸਾਨੂੰ ਜਿਹੜਾ ਰਸਤਾ ਆ ਉਹ ਡਾਕਟਰ ਸੁਖਵਿੰਦਰ ਕੁਮਾਰ ਸੁੱਕੀ ਐਮਐਲਏ ਨਵਾ ਐਮਐਲਏ ਪੰਗਾ ਵਿਧਾਨ ਸਭਾ ਇਹਨਾਂ ਨੇ ਦਿਖਾਇਆ ਕਿ ਅੱਜ ਘਰ ਘਰ ਜੇ ਕੋਈ ਅੰਬੇਡਕਰ ਲੈ ਕੇ ਜਾ ਸਕਦਾ ਆ ਤਾਂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਸੰਚੋਜਕ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਬਕਾ ਮੁੱਖ ਮੰਤਰੀ ਦਿੱਲੀ ਔਰ ਭਾਵੀ ਮੁੱਖ ਮੰਤਰੀ ਦਿੱਲੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਹਿਲਾਂ ਜਿਹੜੀ 222 ਦੀ ਹੋਈ ਸਾਨੂੰ ਗੱਟ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕਲੰਡਰ ਛਪਾ ਕੇ ਘਰ ਘਰ ਅੰਬੇਡਕਰ ਸਾਹਿਬ ਦੀ ਫੋਟੋ ਭਜਾਈ ਔਰ ਪੰਜਾਬ ਦੇ 50000 ਸਰਕਾਰੀ ਦਫਤਰਾਂ ਚ ਅੰਬੇੜਕਰ ਸਾਹਿਬ ਦੀ ਫੋਟੋ ਚੀਤੇ ਆ ਜਾਮ ਸਰਦਾਰ ਭਗਤ ਸਿੰਘ ਦੇ ਨਾਲ ਲਗਾਈ। ਔਰ ਮੈਨੂੰ ਡਾਕਟਰ ਸੁਖਵਿੰਦਰ ਕੁਬਾ ਸੁਖੀ ਜੀ ਦੇ ਮਾਧਿਅਮ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨਾਲ ਮਿਲਣ ਦਾ ਮੌਕਾ ਮਿਲਿਆ। ਮਾਨਯੋਗ ਸ਼੍ਰੀ ਸੰਦੀਪ ਪਾਟਕ ਜੀ ਮੈਂਬਰ ਰਾਜ ਸਭਾ ਔਰ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਲੰਬੀ ਚਰਚਾ ਦੇ ਵਿੱਚ ਜੋ ਪਿਛਲੇ ਸਮਿਆਂ ਦੇ ਵਿੱਚ ਕਿਉਂਕਿ ਕਿਉਂਕਿ ਮੇਰਾ ਤਾਂ ਹਾਲਾਤ ਉਹ ਸੀ ਕਿ ਜਿੱਦਾਂ ਚਲਦੀ ਜਾਂਦੀ ਬੱਸ 'ਚੋਂ ਸੋਹਣੀ ਜੇ ਸਵਾਰੀ ਬਿਨਾਂ ਅੱਡਾ ਦੇਖੇ ਤੇ ਸੜਕ ਤੇ ਤਾਰਦੀ ਮੇਰਾ ਤਾਂ ਹਾਲ ਉਹ ਸੀ ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ ਟਰੱਕ ਵਾਲਾ ਵੀ ਮਾਰਦਾ ਬੱਸ ਵਾਲਾ ਵੀ ਮਾਰਦਾ ਤੇ ਮੈਨੂੰ ਤਾਂ ਸਾਰੀਆਂ ਬਰਾਜਨੀਤਿਕ ਪਾਰਟੀਆਂ ਹਾਰਨ ਮਾਰ ਰਹੀਆਂ ਸੀ ਇਹ ਮੈਂ ਫਸਦ ਕਰਦਾ ਸੀ ਮੈਂ ਚੂਜ਼ ਕਰਨਾ ਸੀ ਮੇਰੇ ਸਾਹਮਣੇ ਰਸਤੇ ਸੀ ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਵਰ ਦੇ ਵਿੱਚ ਕਤਲ ਹੋਇਆ ਚੱਕਦਾ ਰਹਾ ਸਾਰੀ ਉਮਰ ਜਾਂ ਮੈਂ ਇਸ ਕਵਰ ਤੋਂ ਨਿਕਣਾ ਔਰ ਬਾਬਾ ਸਾਹਮੂ ਬੇੜਕਰ ਸਾਹਿਬ ਕਾਂਸੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ ਤੇ ਮੈਂ ਕੱਲਾ ਜਾਂਦਾ ਤੇ ਲੋਕਾਂ ਨੇ ਕਹਣਾ ਸੀ ਫਕੀਰ ਐ ਤਰਸਦਾ ਪਾਤਰ ਐ ਮੈਂ ਗੱਲ ਲੋਕਾਂ ਚ ਲੈ ਕੇ ਜਾਣੀ ਚਾਹਨਾ ਮੈਂ ਪੰਜਾਬ ਦੇ ਦਲਤ ਸਮਾਜ ਦੀ ਲੜਾਈ ਗਰੀਬ ਸਮਾਜ ਦੀ ਲੜਾਈ ਲੋਕਾਂ ਚ ਲੈ ਕੇ ਜਾਣੀ ਚਾਹਨਾ ਤੇ ਅੱਜ ਮੈਨੂੰ ਖੁਸ਼ੀ ਇਸ ਗੱਲ ਦੀ ਅੱਜ ਵੀ ਮੈਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ ਮੈਂ ਸਾਹਿਬ ਕਾਂਸੀ ਰਾਮ ਜੀ ਦੀ ਫੋਟੋ ਲੈ ਕੇ ਅੰਦਰ ਗਿਆ ਔਰ ਮੈਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਇਹ ਸਾਬ ਕਾਂਸੀ ਰਾਮ ਜੀ ਆ ਗਰੀਬਾਂ ਦੇ ਦਸ਼ਮੇਸ਼ ਪਿਤਾ ਦੀ ਧਰਤੀ ਤੇ ਪੈਦਾ ਹੋਏ ਇਹਨਾਂ ਨੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਗਰੀਬਾਂ ਦਾ ਰਾਜ ਆਵੇ ਇਹ ਲੜਾਈ ਲੜੀ ਮੈਂ ਅੱਜ ਤੁਹਾਡੇ ਦਫ਼ਤਰ ਲੈ ਕੇ ਆਇਆ ਤੁਹਾਡੇ ਘਰ ਲੈ ਕੇ ਆਇਆ ਇਹਨੂੰ ਪੰਜਾਬ ਚ ਸਾਬ ਕਾਂਸੀ ਰਾਮ ਨੂੰ ਦੂਜਾ ਅੰਬੇਡਕਰ ਵੀ ਕਹਿੰਦੇ ਆ ਬਾਬਾ ਸਾਹਿਬ ਦਾ ਦੂਸਰਾ ਨਾਂ ਕਾਸ਼ੀ ਰਾਮ ਕਾਂਸੀ ਰਾਮ ਅੱਜ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਸ਼ ਦਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਜੀ ਇਹ ਗੱਲ ਕਰ ਰਹੇ ਆ ਕਿ ਅੰਬੇੜਕਰ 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 ਜਿਹਨਾਂ ਨੂੰ ਰੱਬ ਦਾ ਲਿਆ ਹੁੰਦਾ ਤੇ ਤੁਸੀਂ ਸੱਤ ਜਨਮਾਂ ਦਾ ਸੁਰਗ ਲੈ ਲੰਦੇ ਤੇ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਜਿੱਥੇ ਬਾਬਾ ਸਾਹਿਬ ਅੰਬੇੜਕਰ ਸਾਡੇ ਰਾਬੋ ਆ ਔਰ ਜੇ ਸਾਡੀ ਦਲਤਾਂ ਦੀ ਪਛੜੀਆਂ ਦੀ ਔਰਤਾਂ ਦੀ ਇਹ ਆਜ਼ਾਦੀ ਆਈ ਆ ਤਾਂ ਬਾਬਾ ਸਾਹਿਬ ਅੰਬੇੜਕਰ ਦੇ ਸਵਿਧਾਨ ਕਰਕੇ ਆਈ ਆ ਔਰ ਬਾਬਾ ਸਾਹਿਬ ਅੰਬੇੜਕਰ ਨੂੰ ਜਿਹਦੇ ਦੇ ਹਰ ਕੋਨੇ 'ਚ ਲੈ ਕੇ ਗਿਆ ਉਹਦਾ ਨਾਮ ਸਾਹਕਾਰ ਸ਼੍ਰੀ ਰਾਮ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗੜੀ ਸਾਹਿਬ ਇਹਨੂੰ ਮੈਂ ਆਪਣੇ ਡ੍ਰੈਗ ਰੂਮ ਦੇ ਵਿੱਚ ਫੋਟੋ ਨੂੰ ਲਾਉਂਗਾ ਇਸ ਰਹਿਬਰ ਦੀ ਫੋਟੋ ਇਸ ਕਰਕੇ ਅੱਜ ਮੈਂ ਤੁਹਾਡਾ ਸ਼ੁਕਰੀਆ ਦਾ ਕਰਦਾ ਇਹਨਾਂ ਗੱਲਾਂ ਦੇ ਨਾਲ ਮੈਂ ਬਹੁਤ ਧੰਨਵਾਦੀ ਹਾਂ ਸ਼੍ਰੀ ਗੁਲਾਬ ਸੈਲਾ ਜੀ ਦਾ ਤੇ ਡਾਕਟਰ ਜਸਪਰੀ ਜੀ ਦਾ ਅੱਜ ਪੰਜਾਬ ਦੇ ਵਿੱਚ ਮੇਰਾ ਪੰਜਾਬ ਦੇ ਸਾਰੇ ਗਰੀਬ ਸਮਾਜ ਦੇ ਲੋਕਾਂ ਨੂੰ ਦਲ ਸਮਾਜ ਦੇ ਪਛੜੇ ਵਰਕਰਾਂ ਦੇ ਜਿਹੜੇ ਲੋਕ 25 ਸਾਲ ਮੇਰੇ ਨਾਲ ਕੰਮ ਕਰਦੇ ਰਹੇ ਆ ਸਾਥੀਆਂ ਨੂੰ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹਨਾ ਆ ਕਿ ਜੇ ਤੁਹਾਨੂੰ ਲੱਗਦਾ ਤੁਹਾਨੂੰ ਤੁਹਾਡੇ ਵਾਲਾ ਘਰ ਪੰਜਾਬ ਦੀ ਸੱਤਾ ਦਾ ਮਾਲਕ ਬਣਾ ਸਕਦਾ ਜਿਸ ਸੱਤਾ ਦਾ ਇਸ਼ਾਰਾ ਬਾਬਾ ਸਭ ਅੰਬੇੜਕਰ ਹਰ ਗਲੀ ਹਰ ਚੌਂਕ ਦੇ ਵਿੱਚ ਤਾਂ ਉਂਗਲੀ ਕਰਕੇ ਖੜੇ ਆ ਤਾਂ ਤੁਸੀਂ ਜਿੱਥੇ ਹੈਗੇ ਉੱਥੇ ਲੱਗੇ ਰਹੋ ਤੇ ਜੇ ਤੁਹਾਨੂੰ ਇਹ ਲੱਗਦਾ ਜਿਸ ਘਰ 'ਚ ਤੁਸੀਂ ਬੈਠੇ ਆ ਇੱਥੇ ਸਭ ਕਾਂਸ਼ੀ ਰਾਮ ਜੀ ਦਾ ਸੁਪਨਾ ਪੂਰਾ ਨਹੀਂ ਹੋ ਸਕਦਾ ਇੱਥੇ ਬਾਬਾ ਸਾਹਿਬੋਂ ਮਿਲ ਕਰਦਾ ਸੁਪਨਾ ਨਹੀਂ ਪੂਰਾ ਹੋ ਸਕਦਾ ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ ਮੀਡੀਆ ਬੰਦੂਆਂ ਦੇ ਮਾਧਿਅਮ ਤੋਂ ਕਿ ਉਹਨਾਂ ਸਾਰੇ ਲੋਕਾਂ ਦੇ ਵਿੱਚ ਪੰਜਾਬ ਦੇ 13000 ਪਿੰਡ 13078 25000 ਬੂਥ 169 ਅਰਬਰ ਲੋਕਲ ਬਾਡੀ ਇਨਾ ਸਾਰਿਆਂ ਦੇ ਵਿੱਚ ਅਸੀਂ ਪੁੱਜਾਂਗੇ ਪਹਿਲਾਂ ਵੀ ਪੁੱਜਦਾ ਰਿਹਾ ਮੇਰਾ ਤਜਰਬਾ ਵੜਾਇਆ ਪੁੱਜਣ ਦਾ ਚਾਰ-ਚਾਰ ਵਾਰੀ ਤਾਂ ਮੈਂ ਪੰਜਾਬ ਗਾਹ ਆ ਮੈਨੂੰ ਪਤਾ ਇਹ ਸਾਲ ਚ ਗਾਹ ਹੋ ਜਾਂਦਾ ਆ ਉਹ ਮੈਂ ਉਹ ਸਾਰੇ ਵਰਕਰਾਂ ਲੀਡਰਾਂ ਨੂੰ ਅਪੀਲ ਕਰਦਾ ਮੈਂ ਇੱਕ ਵਾਰੀ ਨੌਕ ਕਰਨੇ ਜ਼ਰੂਰ ਆਉਂਗਾ ਜਦੋਂ ਫਿਲਮ ਦੇ ਵਿੱਚ ਕਹਿੰਦੇ ਨਾ ਕਿ ਅਵੀਰ ਖਾਨ ਉਹ ਬਈ ਦਰਵਾਜ਼ਾ ਖੁੱਲਾ ਆ ਖਿੜਕੀ ਤੇ ਮੰਡਪ ਤਿਆਰ ਹੈ ਤੇ ਤੂੰ ਵਹਿ ਜਾਉਣ ਗੱਡੀ ਤੇ ਤੋ ਕਿਰਪੀ ਕੇ ਫਿਲਮ ਦੇ ਵਿੱਚ ਤੇ ਸਮਝ ਇਹ ਡਾਇਲੌਗ ਲੈ ਕੇ ਮੈਂ ਪੰਜਾਬ ਦੇ ਹਰ ਘਰ ਤੇ ਜਾਊਂਗਾ ਭਈ ਆਓ ਅੱਜ ਆਪਾਂ ਇਸ ਪਾਰਟੀ ਨੂੰ 2027 ਦੇ ਵਿੱਚ ਸੱਤਾ ਦਾ ਮਾਲਕ ਬਣਾਉਣ ਲਈ ਦਲਤ ਸਮਾਜ ਨੂੰ ਪਛੜੇ ਵਰਗਾਂ ਨੂੰ ਹਰ ਗਰੀਬ ਨੂੰ ਇਨ ਪਾਰਟੀ ਨਾਲ ਜੋੜੀਏ ਧੰਨਵਾਦ ਤੁਹਾਡਾ ਜੀ ਤੁਸੀਂ ਇੱਕ ਨਾ ਬਹੁਤ ਸਟਾਰਟਿੰਗ ਚ ਵੀ ਬੜਾ ਇੱਕ ਅਰੋਹ ਲਾਇਆ ਸੀ ਹੈ